ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਪ੍ਰਤਾਪ ਨਗਰ, ਪਚਾਸੀ ਗਜ ਦੀ ਕੋਠੀ, ਡਬਲ ਸਟੋਰੀ। ਆਜੋ ਫਿਰ ਆਪਾਂ ਅੰਦਰ ਤੁਹਾਨੂੰ ਕੋਠੀ ਦਾ ਦਿਖਾਉਣੇ ਆ। ਆ ਕਿਚਨ ਆ ਗਿਆ ਜੀ ਆਪਣਾ ਫਰੰਟ ਤੇ ਹੀ। ਜੋ ਵੀ ਕੋਠੀ ਦੇ ਵਿੱਚ ਕੰਮ ਪੈਂਡਿੰਗ ਰਹਿੰਦਾ, ਉਹ ਕਰਕੇ ਦੇਣਾ ਮਾਲਕ ਨੇ। ਡੋਰ ਵਿੰਡੋ ਬਹੁਤ ਵਧੀਆ ਲੱਗੀ ਹੈ। ਜੋ ਵੀ ਬਿਜਲੀ ਦਾ ਕੰਮ, ਜੋ ਵੀ ਕੰਮ ਇਹਦੇ ਵਿੱਚ ਪੈਂਡਿੰਗ ਰਹਿੰਦਾ, ਜਮਾਂ ਬਿਲਕੁਲ ਰੰਗ ਰੋਗਨ ਤਿਆਰ ਕਰਕੇ ਦੇਣਾ ਜੀ। ਬਾਥਰੂਮ ਤੁਸੀਂ ਦੇਖ ਹੀ ਰਹੇ ਹੋ ਜੀ, ਬਾਥਰੂਮ ਦੀ ਵੀ ਟਾਇਲ ਬਹੁਤ ਵਧੀਆ ਲੱਗੀ ਵੀ ਹੈ। ਦੋ ਇਹਦੇ ਵਿੱਚ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਦੋ ਬਾਥਰੂਮ ਨੀਚੇ ਹੈ।
ਤੁਸੀਂ ਮੇਰੇ ਪਾਪਾ ਦੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤਾਂ ਕਿ ਉਹ ਤੁਹਾਡੇ ਲਈ ਨਵੀਆਂ ਵੀਡੀਓਜ਼ ਲਿਆ ਸਕਣ।
ਹਾਂਜੀ, ਆ ਤੁਸੀਂ ਬਾਕੀ ਦੇਖ ਹੀ ਰਹੇ ਆ, ਪੋਰਸ਼ਨ ਬਹੁਤ ਵਧੀਆ ਬਣਾਇਆ ਜੀ। ਰੇਟ ਪਚਾਸੀ ਗਜ ਦੀ ਕੋਠੀ ਆ, ਰੇਟ ਇਹਦਾ ਤੇਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ ਜੀ। ਸਾਡੀ ਵੀਡੀਓ ਨੂੰ ਤੁਸੀਂ ਫੇਸਬੁੱਕ ਤੇ ਫੋਲੋ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਵਾਸਤੇ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵਾ। ਆ ਪੌੜੀ ਦਾ ਤੁਸੀਂ ਦੇਖ ਹੀ ਰਹੇ ਹੋ ਟਾਇਲ ਦਾ ਕੰਮ। ਉੱਪਰ ਇੱਕ ਬੈੱਡਰੂਮ ਬਣਿਆ ਵਾ, ਬੈੱਡਰੂਮ ਵੀ ਬਹੁਤ ਵਧੀਆ ਬਣਿਆ ਵਾ, ਇੱਕ ਬਾਥਰੂਮ ਬਣਿਆ ਜੀ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਰੰਗ ਰੋਗਨ ਦਾ ਕੰਮ ਬਿਲਕੁਲ ਤਿਆਰ ਹੋ ਕੇ ਦੇਣਾ ਹੈ ਕਰਕੇ। ਬਹੁਤ ਹੀ ਵਧੀਆ ਕੰਮ ਹੋਇਆ ਵਾ ਜੀ, ਟਾਇਲ ਦਾ, ਪੱਥਰ ਦਾ। ਆ ਬੈਕ ਸਾਈਡ ਤੇ ਇਹਦੇ ਵਿਹੜਾ ਆ ਗਿਆ, ਜਾਲ ਆ ਗਿਆ ਜੀ। ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਬਹੁਤ ਹੀ ਵਧੀਆ ਕੋਠੀ ਬਣੀ ਹੈ ਪਚਾਸੀ ਗਜ ਦੇ ਵਿੱਚ, ਪ੍ਰਤਾਪ ਨਗਰ। ਰੇਟ ਇਹਦਾ ਤੇਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ।